ਚੋਣ ਦੇ ਲਈ VOTING ਹੋਏਗੀ। ਮਿਲ ਕੇ ਚੋਣ ਲੜ ਰਹੀ ਆਮ ਆਦਮੀ ਪਾਰਟੀ ਅਤੇ Congress ਪਾਰਟੀ। ਮੇਅਰ ਚੋਣ ਦੇ ਵਿੱਚ ਬੀਜੇਪੀ ਵਰਸਸ INDIA ਗੱਠਜੋੜ ਨਜ਼ਰ ਆ ਰਿਹਾ ਹੈ। ਤਾਂ ਕੱਲ ਦੇਰ ਰਾਤ ਤੱਕ ਦੱਸ ਦਈਏ ਕਿ ਕਾਨੂੰਨੀ ਦਾਅ-ਪੇਚ ਚੱਲਦੇ ਰਹੇ ਨੇ। ਹਾਈ ਕੋਰਟ ਦੇ ਵਿੱਚ ਦੇਰ ਤੱਕ ਸੁਣਵਾਈ ਜਿਹੜੀ ਹੈ ਉਹ ਚੱਲਦੀ ਰਹੀ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਪਟੀਸ਼ਨ ਦੇ ਵਿੱਚ ਨਿਰਪੱਖ ਚੋਣ ਦੀ ਮੰਗ ਕੀਤੀ ਹੈ। ਕੋਰਟ ਨੇ ਆਪਣੀ ਨਿਗਰਾਨੀ ਦੇ ਵਿੱਚ ਚੋਣ ਕਰਾਉਣ ਤੋਂ ਇਨਕਾਰ ਕਰ ਦਿੱਤਾ ਹੈ। Chandigarh ਪੁਲਿਸ ਦੇ ਕਾਨੂੰਨ ਦੇ ਮੁਤਾਬਿਕ ਚੋਣਾਂ ਕਰਵਾਏ। ਹਾਈ ਕੋਰਟ ਨੇ ਇਹ ਕਿਹਾ ਹੈ, Chandigarh ਪੁਲਿਸ ਕਾਨੂੰਨ ਦੇ ਮੁਤਾਬਿਕ ਚੋਣਾਂ ਕਰਵਾਏ ਤਾਂ ਨਿਯਮਾਂ ਦੇ ਮੁਤਾਬਿਕ ਜਿਹੜੀ ਹੈ ਉਹ ਚੋਣਾਂ ਦੀ ਵੀਡੀਓਗ੍ਰਾਫੀ ਹੋਏਗੀ। ਸਾਰੇ ਕੌਂਸਲਰਾਂ ਨੂੰ ਦੱਸ ਦਈਏ ਕਿ ਪਾਸ ਦਿੱਤੇ ਜਾਣਗੇ। ਹਾਈ ਕੋਰਟ ਨੇ ਕਾਂਗਰਸੀ ਉਮੀਦਵਾਰ ਨਾਮਜ਼ਦਗੀ ਵਾਪਸ ਤੇ ਜਿਹੜੀ ਹੈ ਉਹ ਵੀ ਮੋਹਰ ਲਗਾ ਦਿੱਤੀ ਹੈ। ਤਾਂ ਇਹ ਵੀ ਬੇਹੱਦ ਅਹਿਮ ਹੈ, ਦਿਲਚਸਪ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਚੋਣ ਹੋਣ ਜਾ ਰਹੀ ਹੈ। ਤਾਂ ਦੱਸ ਦਈਏ ਕਿ ਸਿਨੈਰੀਓ ਬਿਲਕੁਲ ਉਸ ਸਮੇਂ ਵੱਖਰਾ ਹੋ ਗਿਆ ਸੀ ਜਦੋਂ ਆਮ ਆਦਮੀ ਪਾਰਟੀ ਅਤੇ Congress ਨੇ ਮਿਲ ਕੇ ਚੋਣ ਲੜਨ ਦਾ ਇਹ ਫੈਸਲਾ ਕੀਤਾ ਸੀ। ਹਾਲਾਂਕਿ ਉਸ ਤੋਂ ਪਹਿਲਾਂ ਨਾਮਜ਼ਦਗੀ ਜਿਹੜੇ ਨੇ ਉਹ ਦਾਖਲ ਕਰ ਦਿੱਤੇ ਗਏ ਸਨ, ਪਰ ਉਸ ਤੋਂ ਬਾਅਦ ਦੱਸ ਦਈਏ ਕਿ Congress ਦੇ ਜਿਹੜੇ ਮੇਅਰ ਉਮੀਦਵਾਰ ਸਨ ਉਹਨਾਂ ਨੇ ਆਪਣਾ ਜਿਹੜਾ ਕਾਗਜ਼ ਹੈ ਵਾਪਸ ਲਿਆ ਸੀ, ਪਰ ਉਸ ਤੋਂ ਬਾਅਦ ਤੱਕ ਕਾਫੀ ਦੇਰ ਰਾਤ ਤੱਕ, ਸ਼ਾਮ ਤੱਕ ਅਸੀਂ ਕਹਿ ਸਕਦੇ ਹਾਂ ਕਿ ਇਹ ਮੋਹਰ ਨਹੀਂ ਸੀ ਲੱਗੀ, ਉਹ ਨਾਮਜ਼ਦਗੀ ਵਾਪਸ ਹੋਈ ਹੈ ਕਿ ਨਹੀਂ, ਪਰ ਹੁਣ ਉਹ ਕਲੀਅਰ ਹੋ ਚੁੱਕਿਆ। ਔਰ ਦੂਸਰੇ ਪਾਸੇ ਵੀਡੀਓਗ੍ਰਾਫੀ ਹੋਏਗੀ ਇਹਨਾਂ ਚੋਣਾਂ ਦੀ, ਇਹ ਵੀ ਹਾਈ ਕੋਰਟ ਨੇ ਹੁਕਮ ਦਿੱਤੇ ਨੇ। ਤਾਂ ਗ੍ਰਾਫਿਕ ਦੇ ਜ਼ਰੀਏ ਦਿਖਾ ਰਹੇ ਹਾਂ ਮੇਅਰ ਦੇ ਵਿੱਚ ਕੁਰਸੀ ਤੇ ਦੱਸ ਦਈਏ ਕਿ ਕੌਣ ਬੈਠੇਗਾ। ਇਹ ਦੋ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਲੇ ਉਮੀਦਵਾਰ ਨੇ, ਆਮ ਆਦਮੀ ਪਾਰਟੀ ਤੋਂ ਦੱਸ ਦਈਏ ਕਿ ਉਮੀਦਵਾਰ ਔਰ ਦੂਸਰੇ ਪਾਸੇ Congress ਤੋਂ ਜਿਹੜੇ ਉਮੀਦਵਾਰ ਨਹੀਂ ਹੋਣਗੇ, ਬੀਜੇਪੀ ਦਾ ਹੋਏਗਾ। ਗੁਰਪ੍ਰੀਤ ਸਿੰਘ ਗਾਵੀ ਜਿਹੜੇ ਨੇ ਉਹ ਡਿਪਟੀ ਮੇਅਰ ਦੇ ਲਈ Congress ਤੋਂ ਉਮੀਦਵਾਰ ਨੇ ਔਰ ਨਿਰਮਲਾ ਦੇਵੀ ਜਿਹੜੇ ਨੇ ਉਹ ਡਿਪਟੀ ਮੇਅਰ ਦੇ ਲਈ ਉਮੀਦਵਾਰ ਨੇ Congress ਤੋਂ, ਔਰ ਦੂਸਰੇ ਪਾਸੇ ਰਜਿੰਦਰ ਸ਼ਰਮਾ ਨੇ।
ਇਮੀਡੀਏਟਲੀ ਵਿਡਰਾਲ, ਜਿਹੜੀ ਨੋਮੀਨੇਸ਼ਨ ਵਿਡਰਾਅ ਕਰਨ ਤੋਂ ਬਾਅਦ ਆਫੀਸਰ ਚੇਂਜ ਕਰਨਾ, ਉਸ ਆਫੀਸਰ ਵੱਲੋਂ ਫਰੈਸ਼ ਨੋਟਿਸ ਇਸ਼ੂ ਕਰਨਾ, ਜਿਹੜਾ ਪਹਿਲਾਂ ਕਦੀ ਪ੍ਰੈਸੀਡੈਂਟ ਨਹੀਂ ਸੀਗਾ, ਪਾਸਟ ਪ੍ਰੈਕਟਿਸ ਨਹੀਂ ਸੀਗੀ ਕਿ ਜਿਹੜੇ ਵਿਡਰਾਅ ਹੋ ਗਈ ਉਹਨਾਂ ਦੀ ਵੈਰੀਫਿਕੇਸ਼ਨ ਹੋਏਗੀ। ਸੋ ਵਿਡਰਾਅਲ ਦੀ ਵੈਰੀਫਿਕੇਸ਼ਨ ਨੋਟਿਸ ਇਸ਼ੂ ਹੋਇਆ। ਉਹ ਸਾਰਿਆਂ ਨੂੰ ਧਿਆਨ 'ਚ ਰੱਖਦੇ ਅਸੀਂ ਰਿਟ ਫਾਈਲ ਕੀਤੀ ਸੀ ਕਿ ਫੇਅਰ ਇਲੈਕਸ਼ਨ ਲਈ ਕੋਰਟ ਆਬਜ਼ਰਵਰ ਅਪਾਇੰਟ ਕੀਤਾ ਜਾਏ, ਵੀਡੀਓਗ੍ਰਾਫੀ ਕਰਵਾਈ ਜਾਏ। ਜਿਹੜੀ ਕੋਰਟ ਨੇ ਕੋਰਟ ਆਬਜ਼ਰਵਰ ਤੋਂ ਇਲਾਵਾ ਬਾਕੀ ਸਾਰੀਆਂ ਜਿਹੜੀਆਂ ਸਾਡੀਆਂ ਪ੍ਰੇਅਰ ਸੀ ਐਕਸੈਪਟ ਕੀਤੀਆਂ ਕਿ ਵੀਡੀਓਗ੍ਰਾਫੀ ਹੋਏਗੀ। ਜਿਹੜੀ ਉਹਨਾਂ ਦੇ ਰੈਜ਼ਿਗਨੇਸ਼ਨ ਵਿਡਰਾਅਲ ਦੇ ਐਪਲੀਕੇਸ਼ਨ ਆ, ਉਹ ਐਕਸੈਪਟ ਕਰ ਲਈ ਗਈ ਆ। ਜਿਹੜੀ ਉੱਥੇ ਪਾਸਸ ਦਾ ਇਸ਼ੂ ਸੀਗਾ ਸਾਡਾ, ਜਿਹੜੇ ਆਫੀਸਰ ਸਾਡੇ ਨਾਲ ਗੱਲ ਨਹੀਂ ਸੀ ਕਰ ਰਹੇ, ਪਾਸਸ ਜਿਹੜੇ ਨੇ, ਜਿਹੜੇ ਲਿਸਟ ਆਫ ਐਲੀਜੀਬਲ ਕੈਂਡੀਡੇਟਸ ਆ ਜਿਹਨੇ ਕੱਲ ਕੰਟੈਸਟ ਕਰਨਾ, ਉਹ ਸਾਰੀਆਂ ਇਸ਼ੂ ਜਿਹੜੇ ਨੇ ਉਹਨਾਂ ਨੇ ਸਾਡੇ ਰਿਜ਼ੋਲਵ ਕਰਕੇ ਸਾਰੀ ਸਾਡੀਆਂ ਐਡਰੈਸ ਕਰ ਦਿੱਤੇ ਨੇ ਜੀ।
ਵਿਡਰਾਲ ਦਾ ਜਿਹੜਾ ਇਸ਼ੂ ਹੈ ਕਿ ਰੀਵੈਰੀਫਿਕੇਸ਼ਨ ਲਈ, ਕਿਉਂਕਿ ਵਿਡਰਾਲ ਆਲਰੇਡੀ ਹੋ ਚੁੱਕਿਆ ਸੀ, ਲੇਕਿਨ ਰੀਵੈਰੀਫਿਕੇਸ਼ਨ ਲਈ ਤੁਹਾਨੂੰ ਇਹ ਇਸ਼ੂ ਸੀਗਾ ਵੀ ਤੁਹਾਨੂੰ?
ਇਹ ਇਸ਼ੂ ਸੀਗਾ ਜੀ ਕਿ ਜਦੋਂ ਆਫੀਸਰ ਚੇਂਜ ਕੀਤਾ, 15 ਤਰੀਕ ਦੀ ਜਦੋਂ ਅਸੀਂ ਵਿਡਰਾਅ ਕਰ ਲਏ ਸੀਗੇ ਤੇ 16 ਤਰੀਕ ਨੂੰ ਦੁਬਾਰਾ ਨੋਟਿਸ ਇਸ਼ੂ ਕਰਨਾ ਕਿ 17 ਨੂੰ ਅਪੀਅਰ ਹੋਵੋ, ਜਦ ਕਿ ਸਾਡੀ ਐਪਰੀਹੈਂਸ਼ਨ ਸੀ ਕਿ ਸਾਡੇ ਐਲੀਗੇਸ਼ਨ ਸੀਗੇ ਕਿ ਜਿਹੜੇ ਕੈਂਡੀਡੇਟ ਨੂੰ ਨੋਟਿਸ ਇਸ਼ੂ ਕੀਤਾ ਗਿਆ ਆ, ਤਿੰਨ ਤੋਂ ਸਿਰਫ ਇੱਕ ਨੂੰ ਇਸ਼ੂ ਕੀਤਾ ਗਿਆ, ਉਹ ਹਾਊਸ ਅਰੈਸਟ ਵਿੱਚ ਆ, ਹੀ is illegally detained, ਉਹਦੀ ਹੇਬੀਅਸ ਕਾਰਪਸ ਪੈਂਡਿੰਗ ਸੀਗੀ, so how he can appear on 17th? ਅੱਜ ਉਹ ਅਪੀਅਰ ਨਹੀਂ ਸੀ ਹੋ ਸਕਦਾ।
ਜਿਹੜੀ ਵੀਡੀਓਗ੍ਰਾਫੀ ਹੈ ਉਹ ਤਾਂ
ਤਾਂ ਉਧਰ ਪੰਜਾਬ ਦੇ ਵਿੱਚ ਗੱਠਜੋੜ ਹੋਣਾ ਔਖਾ ਹੋਇਆ, ਕਿਉਂਕਿ ਮੁੱਖ ਮੰਤਰੀ ਮਾਨ ਨੇ ਹੁਣ ਤੋਂ ਫਿਰ ਤੋਂ ਨਾਰਾ ਦਿੱਤਾ ਹੈ 14-0 ਦਾ, 14-0 ਦਾ ਨਾਰਾ ਦਿੱਤਾ ਗਿਆ ਹੈ। ਤਾਂ Chandigarh ਦੀ ਸੀਟ ਵੀ ਜਿਹੜੀ ਆ ਸ਼ਾਮਲ ਕਰ ਲਈ ਗਈ ਹੈ। 24 ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ 14-0 ਹੋਵੇਗਾ, ਇਹ ਸੀਐਮ ਮਾਨ ਨੇ ਕਿਹਾ ਹੈ, ਜਾਂ ਕਹਿ ਲਈਏ ਕਿ ਮੁੜ ਤੋਂ ਦੁਹਰਾਇਆ ਹੈ। ਹਾਲਾਂਕਿ ਪਹਿਲਾਂ ਇਸ ਤੋਂ ਪਹਿਲਾਂ 13-0 ਦਾ ਨਾਰਾ ਦੇ ਰਹੇ ਸਨ ਔਰ ਯਾਨੀ ਕਿ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਤੇ ਚੋਣ ਲੜਨ ਜਾ ਰਹੀ ਹੈ, ਇਸ਼ਾਰਾ ਦਿੱਤਾ ਜਾ ਰਿਹਾ ਹੈ। ਤਾਂ Chandigarh ਦੇ ਵਿੱਚ ਕੱਲ ਗੱਠਜੋੜ ਤੇ ਸੀਐਮ ਬੋਲੇ ਸਨ, Chandigarh ਦਾ ਬੀਜੇਪੀ ਤੋਂ ਖਹਿੜਾ ਛੁੱਟੇਗਾ, ਇਹ ਸੀਐਮ ਨੇ ਕਿਹਾ ਹੈ। ਤਾਂ ਦੱਸ ਦਈਏ ਕਿ ਅੱਜ ਮੇਅਰ ਦੀ ਚੋਣ ਹੈ ਔਰ ਉਸ ਤੋਂ ਪਹਿਲਾਂ ਇਹ ਸਟੇਟਮੈਂਟਸ। ਤਾਂ ਬੇਹੱਦ ਇੰਟਰਸਟਿੰਗ ਹੈ, ਖਾਸ ਤੌਰ ਤੇ ਜਦੋਂ Congress ਤੇ ਆਮ ਆਦਮੀ ਪਾਰਟੀ ਦਾ Chandigarh ਦੇ ਵਿੱਚ ਅਲਾਈਅੰਸ ਹੋ ਗਿਆ ਹੋਵੇ ਮੇਅਰ ਦੀ ਚੋਣ ਨੂੰ ਲੈ ਕੇ, ਜਾਂ INDIA ਗੱਠਜੋੜ ਦੇ ਅਸੀਂ ਤਹਿਤ ਕਹਿ ਲਈਏ ਕਿ ਇਹ ਚੋਣ ਹੋ ਰਹੀ ਹੈ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਇਸ ਦੇ ਚਾਂਸਸ ਘੱਟ ਲੱਗ ਰਹੇ ਨੇ, ਕਿਉਂਕਿ ਲਗਾਤਾਰ ਇਹ ਆਮ ਆਦਮੀ ਪਾਰਟੀ ਔਰ ਨਾਲ ਹੀ ਦੂਜੇ ਪਾਸੇ Congress ਵੀ ਇਹੀ ਨਾਰਾ ਦੇ ਰਹੀ ਹੈ ਕਿ ਉਹਨਾਂ ਦੇ ਵੱਲੋਂ ਇਕੱਲੇ ਚੋਣ ਲੜੀ ਜਾਏਗੀ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਇਹ ਕਹਿਣਾ ਹੈ ਕਿ ਉਹ 13-0 ਨਹੀਂ, ਹੁਣ 14-0 ਹੋਵੇਗਾ।
ਲੋਕਲ ਗਵਰਨਮੈਂਟ ਦਾ ਚੁਣਾਵ ਹੈ, ਉਹ ਚ ਕੌਂਸਲਰ ਜਿਹੜੇ ਨੇ ਉਹ, ਕਿਉਂਕਿ ਕੌਂਸਲਰ ਦਾ ਜਿਹੜਾ ਜਾਂ ਸਰਪੰਚੀ ਦਾ ਜਿਹੜਾ ਚੁਣਾਵ ਹੁੰਦਾ, ਉਹ ਇੱਕ ਦੂਜੇ ਦੇ ਮੂੰਹ ਮੱਥੇ ਲੱਗਣ ਵਾਲਿਆਂ ਦਾ ਹੁੰਦਾ। ਕਈ ਵਾਰੀ ਤਾਂ ਪਾਰਟੀ ਦੇ ਸਿੰਬਲ ਤੇ ਵੀ ਨਹੀਂ ਲੜਿਆ ਜਾਂਦਾ, ਉਹ ਆਪਸ 'ਚ ਇੱਕ ਦੂਜੇ ਨੂੰ ਜਾਣਦੇ ਹੁੰਦੇ ਆ ਸਾਰੇ। ਸੋ ਉਹਦੇ ਬਾਰੇ ਤਾਂ ਮੈਂ ਕਹੂੰਗਾ ਕਿ ਕੱਲ ਨੂੰ ਸ਼ਾਇਦ ਬੀਜੇਪੀ ਤੋਂ ਖਹਿੜਾ ਛੁੱਟ ਜੇ Chandigarh ਦਾ, ਕਿਉਂਕਿ Chandigarh ਦੇ ਵਿੱਚ ਵੀ ਬਹੁਤ ਸਾਰੀਆਂ ਸਾਡੇ ਕੋਲੇ ਜਿੰਨੇ ਵੀ, ਕਿਉਂਕਿ ਰਹਿੰਦੇ ਹੀ Chandigarh, ਤਾਂ ਬੜੇ ਵਪਾਰੀਆਂ ਦੇ ਬੜੇ ਦੁਖੀ ਹੋਇਆਂ ਦੇ ਫੋਨ ਵੀ ਆਉਂਦੇ ਨੇ, ਸੁਨੇਹੇ ਵੀ ਆਉਂਦੇ ਨੇ ਕਿ ਬਹੁਤ ਦੁਖੀ ਹਾਂ ਜੀ, ਕਿੱਥੇ ਜਾਈਏ, ਐਮਪੀ ਸਾਡੀ ਬੰਬੇ ਰਹਿੰਦੀ ਹੈ ਤੇ ਇੱਥੇ ਲੜਾਈਆਂ ਚੱਲਦੀਆਂ ਨੇ, ਕਿਹਦੇ ਕੋਲੇ ਫਰਿਆਦਾਂ ਲੈ ਕੇ ਜਾਈਏ। ਤਾਂ ਜਿਹੜੀ ਮੈਂ 13-0 ਕਹਿਣਾ, ਉਹਦੇ 'ਚ ਇੱਕ ਹੋਰ ਐਡ ਕਰ ਲਓ, 14-0 ਕਰ ਲਓ, Chandigarh ਵੀ ਨਾਲ ਜਿੱਤਾਂਗੇ।
13-0 ਫਿਰ ਮੈਂ ਆਪਣੀਆਂ ਹੀ ਕਿਹਾ ਜੀ। ਹੁਣ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਮੈਂ, ਪੰਜਾਬ ਦਾ ਮੁੱਖ ਮੰਤਰੀ ਆ, ਤੇ ਮੈਂ 13-0 ਚ ਕਿਸੇ ਹੋਰ ਨੂੰ ਵਿੱਚ ਥੋੜੀ ਪਾਉਂਗਾ ਫਿਰ।
ਜਦੋਂ ਮੁੱਖ ਮੰਤਰੀ ਭਗਵੰਤ ਮਾਨ news18 ਦੇ ਮੰਚ ਰਾਈਜ਼ਿੰਗ ਪੰਜਾਬ ਤੇ ਪਹੁੰਚੇ ਤਾਂ ਇਸ ਦੌਰਾਨ ਸੀਐਮ ਨੇ ਆਪਣੇ 13-0 ਵਾਲੇ ਨਾਅਰੇ ਦਾ ਮਤਲਬ ਸਮਝਾਇਆ ਤੇ ਸਪਸ਼ਟ ਤੌਰ ਤੇ ਆਪ ਵੱਲੋਂ 13 ਦੀਆਂ 13 ਸੀਟਾਂ ਤੇ ਚੋਣ ਲੜਨ ਦੀ ਗੱਲ ਕਹੀ। ਤਾਂ ਜਦੋਂ ਹੁਣ ਮੁੱਖ ਮੰਤਰੀ ਦੇ ਇਸੇ ਬਿਆਨ ਨੂੰ ਲੈ ਕੇ ਸਵਾਲ ਪੰਜਾਬ Congress ਦੇ ਪ੍ਰਧਾਨ ਨੂੰ ਹੋਇਆ ਤਾਂ ਰਾਜਾ ਵੜਿੰਗ ਦਾ ਟਰੈਕ ਸੀਐਮ ਦੇ ਨਾਲੋਂ ਕੋਈ ਜ਼ਿਆਦਾ ਵੱਖਰਾ ਨਹੀਂ ਸੀ। ਇੱਕ ਵਾਰ ਫਿਰ ਸਟੈਂਡ ਸਪਸ਼ਟ ਕੀਤਾ ਕਿ ਪੰਜਾਬ Congress ਦੀ 13 ਦੀਆਂ 13 ਸੀਟਾਂ ਤੇ ਤਿਆਰੀ ਹੈ।
13-0 ਫਿਰ ਮੈਂ ਆਪਣੀਆਂ ਹੀ ਕਿਹਾ ਜੀ। ਹੁਣ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਮੈਂ, ਪੰਜਾਬ ਦਾ ਮੁੱਖ ਮੰਤਰੀ ਆ, ਤੇ ਮੈਂ 13-0 ਚ ਕਿਸੇ ਹੋਰ ਨੂੰ ਵਿੱਚ ਥੋੜੀ ਪਾਉਂਗਾ ਫਿਰ।
ਹਾਈਕਮਾਨ ਨੇ ਕਲੀਅਰ ਕਰਤਾ ਤੁਹਾਨੂੰ ਕਿ 13 ਤੇ ਆਪਣੇ ਕੈਂਡੀਡੇਟ ਤਿਆਰ ਕਰ ਲਓ, ਜਾਂ ਕਿੰਨੇ ਕਿੰਨੇ 13 ਕੈਂਡੀਡੇਟ ਤਿਆਰ ਨੇ?
ਤੁਸੀਂ ਚਲਾਉਣੀ ਹੈ ਇਹ।
ਬਿਲਕੁਲ ਹੈਡਲਾਈਨ ਹੈ।
ਤੁਸੀਂ ਐਂ ਕਰਨਾ breaking news.
ਬਿਲਕੁਲ।
ਤਾਂ ਫਿਰ ਮੈਂ ਕਹਿ ਦਿੰਦਾ, ਇਸ ਵਾਰ ਲੋਕ ਸਭਾ 'ਚ ਪੂਰੇ ਦੇਸ਼ 'ਚ ਪੰਜਾਬ ਬਣੂਗਾ ਹੀਰੋ, ਆਮ ਆਦਮੀ ਪਾਰਟੀ ਦੇ ਹੱਕ 'ਚ ਪੰਜਾਬ 'ਚੋਂ 13-0।
ਯਾਨੀ ਕਿ ਵੱਡਾ ਬਿਆਨ ਦੇ ਰਹੇ ਹੋ, ਫਿਰ ਕਲੀਅਰ ਕਰ ਰਹੇ ਹੋ।
ਮੈਨੂੰ ਇਹਨੂੰ ਵੱਡਾ ਸਮਝ ਲਓ, ਛੋਟਾ ਸਮਝ ਲਓ, ਤੁਸੀਂ ਤੁਹਾਡਾ।
ਉਹ Congress ਪਾਰਟੀ ਕੱਲ੍ਹ ਹੀ ਹਜੇ ਮੋਹਾਲੀ ਦੇ ਅੰਦਰ ਉੱਥੇ ਖਰੜ ਕਰਕੇ ਆਈ ਹੈ। ਸੋ ਮੈਂ ਸਮਝਦਾ ਹਾਂ ਕਿ ਕਿਸੇ ਪ੍ਰਕਾਰ ਦੇ ਐਵੇਂ ਅਕਾਸਰੇ ਲਾਏ ਜਾਣੇ ਕੋਈ ਚੰਗੀ ਗੱਲ ਨਹੀਂ ਹੈ। ਔਰ ਬਾਕੀ ਮੈਂ ਤੁਹਾਨੂੰ ਕਹਿ ਚੁੱਕਿਆ ਕਿ ਹਾਈ ਕਮਾਂਡ ਸੁਪਰੀਮ ਹੈ, ਜੋ ਵੀ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਹੋਏਗਾ, ਲੇਕਿਨ ਸਾਡੀਆਂ ਭਾਵਨਾਵਾਂ ਦੇ ਖਿਲਾਫ ਕੋਈ ਫੈਸਲਾ ਨਹੀਂ ਹੋਏਗਾ। 13 ਦੀਆਂ 13 ਸੀਟਾਂ ਤੇ ਅਸੀਂ ਆਪਦੇ ਪਾਰਲੀਮੈਂਟ ਮੈਂਬਰ ਲੜਾਉਣ ਦੀ ਤਿਆਰੀ ਕਰ।
ਤਾਂ ਜਦੋਂ ਰਾਜਾ ਵੜਿੰਗ ਨੂੰ ਸਵਾਲ Chandigarh ਵਾਲੇ ਗੱਠਜੋੜ ਨੂੰ ਲੈ ਕੇ ਹੋਇਆ ਤਾਂ ਪੰਜਾਬ Congress ਪ੍ਰਧਾਨ ਨੇ ਕਿਹਾ ਕਿ Chandigarh ਦਾ ਪੰਜਾਬ ਤੇ ਕੋਈ ਵੀ ਅਸਰ ਨਹੀਂ ਹੈ।
Chandigarh ਯੂਨਿਟ ਅਲੱਗ ਹੈ, ਉਹਨਾਂ ਨੇ ਹਰ ਪ੍ਰਦੇਸ਼ ਦਾ ਮੁੱਦਾ ਅਲੱਗ ਹੈ, ਹਰ ਦੇਸ਼ ਦਾ ਮੁੱਦਾ ਅਲੱਗ ਹੈ, ਹਰ ਪਿੰਡ ਦਾ ਮੁੱਦਾ ਅਲੱਗ ਹੈ। ਉਹਨਾਂ ਨੇ ਕੋਈ ਚੁਣਾਵ ਇਕੱਠੇ ਨਹੀਂ ਲੜ ਰਹੇ। ਕਾਈਂਡਲੀ ਅੰਡਰਸਟੈਂਡ, ਇੱਕ ਹੋਰ ਦੇਸ਼ ਵਿਰੋਧੀ ਤਾਕਤ ਹੈ ਬਹੁਤ ਵੱਡੀ ਬੀਜੇਪੀ, ਉਹਨੂੰ ਰੋਕਣ ਵਾਸਤੇ ਮੈਂ ਹਾਲਾਂਕਿ ਆਮ ਨੋਬਡੀ ਉਹਦੇ ਚ ਕਮੈਂਟ ਕਰਾਂ, ਉਹਨਾਂ ਨੇ ਇਕੱਠੇ ਹੋ ਕੇ ਕੋਈ ਆਪਦੇ ਕੀ ਉਹਨਾਂ ਦੇ ਮਨ ਦੇ ਵਿੱਚ ਗੱਲ ਹੈ ਕਿ ਇੱਕ ਵਾਰੀ ਪਹਿਲਾਂ ਇਹਨਾਂ ਨਾਲ ਨਿਬੜ ਲਈਏ ਜਾਂ ਕੀ ਉਹਨਾਂ ਨੇ ਸੋਚਿਆ ਹੋਏਗਾ ਔਰ ਕੀਤਾ ਹੋਏਗਾ, ਔਰ Chandigarh ਕੀ ਕਰਦਾ ਜਾਂ ਨਹੀਂ ਕਰਦਾ ਉਹਦਾ ਸਾਡੇ ਤੇ ਕੀ ਅਸਰ ਹੈ।
ਤਾਂ ਰਾਜਾ ਵੜਿੰਗ ਦੇ ਇਸੇ ਬਿਆਨ ਦਾ ਹਵਾਲਾ ਦਿੰਦੇ ਹੋਏ ਬੀਜੇਪੀ ਨੇ ਪੰਜਾਬ Congress ਨੂੰ ਨਿਸ਼ਾਨੇ ਤੇ ਲਿਆ। ਬੀਜੇਪੀ ਆਗੂ ਪ੍ਰਿਤਪਾਲ ਸਿੰਘ ਬੱਲੀਏਵਾਲ ਨੇ ਤੰਜ ਭਰਿਆ ਟਵੀਟ ਕਰਦੇ ਲਿਖਿਆ ਕਿ Chandigarh ਪੰਜਾਬ ਦੀ ਰਾਜਧਾਨੀ ਹੈ ਤੇ ਸਾਡਾ ਹਿੱਸਾ ਹੈ, ਪਰ ਇਹ ਕਹੋ ਕਿ ਤੁਹਾਨੂੰ ਕਿਸੇ ਨੇ ਉੱਥੇ ਪੁੱਛਿਆ ਨਹੀਂ। ਸੋ ਫਿਲਹਾਲ ਦੇ Congress ਤੇ ਆਪ ਦੇ ਬਿਆਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਗੱਠਜੋੜ ਵਾਲੀ ਸੰਭਾਵਨਾ ਘੱਟ ਹੀ ਨਜ਼ਰ ਆ ਰਹੀ ਹੈ, ਕਿਉਂਕਿ ਦੋਵੇਂ ਪਾਰਟੀਆਂ ਆਪੋ ਆਪਣੇ ਪੱਧਰ ਤੇ 13 ਸੀਟਾਂ ਉੱਤੇ ਤਿਆਰੀ ਦਾ ਦਾਅਵਾ ਕਰ ਰਹੀਆਂ ਨੇ। ਹਾਲਾਂਕਿ ਜ਼ਰੂਰੀ ਨਹੀਂ ਕਿ ਸਿਆਸਤ ਦੇ ਵਿੱਚ ਜੋ ਨਜ਼ਰ ਆਉਂਦਾ ਹੈ ਹਕੀਕਤ ਦੇ ਵਿੱਚ ਵੀ ਉਹੀ ਹੋਵੇ। Chandigarh ਤੋਂ ਅਮਨ ਭਾਰਦਵਾਜ, news 18 Punjab.